ਟੀ ਗੱਲ ਦੱਸ ਦਿਓ ਵੀ ਆਪਣੇ ਕਿੰਨੇ ਕੁ ਰੇਟ ਤੋਂ ਸਟਾਰਟ ਹੁੰਦੀਆਂ ਤੇ ਐਂਡ ਆਪਣੇ ਕੋਲੇ ਕਿੰਨੇ ਕੁ ਤੱਕ ਪਹੁੰਚ ਜਾਂਦੇ ਕੱਟੀਆਂ ਦੇ?
ਸਟਾਰਟ ਵੀਰੇ 12 13 ਤੋਂ ਲਾ ਕੇ ਤੇ 40 42 ਤੱਕ ਪਹੁੰਚ ਜਾਂਦੇ ਆ।
ਹਾਂਜੀ। ਠੀਕ। ਲੈ ਵੀ ਮਿੱਤਰੋ, ਅੱਜ ਖੜੇ ਆ ਆਪਾਂ ਬਾਬੇ ਫਿਲੌਰ ਕੋਲੇ ਤੇ ਬਾਬਾ ਨਾ ਕੱਟੀਆਂ ਦੇ ਨਾਂ ਤੇ ਮਸ਼ਹੂਰ ਹੋਇਆ ਹੈਗਾ ਵੀ ਬਾਬੇ ਕੋਲੇ ਘਰੇ ਵੀ 40 45 ਕੱਟੀਆਂ ਹੁੰਦੀਆਂ ਤੇ ਅੱਜ ਮੇਲੇ 'ਚ ਵੀ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਜ਼ਿਆਦਾ ਕੱਟੀਆਂ ਹੈਗੀਆਂ। ਤੇ ਬਾਕੀ ਆਪਾਂ ਬਾਬੇ ਨਾਲ ਗੱਲ ਕਰਾਉਣੇ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਤੇ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ ਇੱਕ ਵਾਰੀ ਆਪਾਂ ਨੂੰ।
ਆਪਣਾ ਵੀਰੇ ਨਾਂ ਤਾਂ ਬਾਬਾ ਫਿਲੌਰ ਸਿੰਘ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ। ਠੀਕ ਹੈ ਜੀ। ਤੇ ਅੱਜ ਆਪਣੇ ਕੋਲੇ ਕਿੰਨੇ ਕੁ ਨਗ ਆ ਜੀ ਸੇਲ ਕਰਨ ਵਾਲੇ?
ਅੱਜ ਤੇ ਹੈਗੀਆਂ ਨੇ ਆਪਣੇ ਕੋਲ 17 18 ਕੱਟੀਆਂ।
ਤੇ ਆਪਣੇ ਕੋਲੇ ਘਰੇ ਕਿੰਨੀਆਂ ਕੁ ਹੁੰਦੀਆਂ ਜੀ?
ਘਰੇ ਹੈਗੇ ਆ ਇਸ ਟਾਈਮ 20 25 ਨਗ।
ਠੀਕ ਹੈ ਜੀ। ਤੇ ਆਪਾਂ ਨੂੰ ਜਾਣਕਾਰੀ ਦਿਓ ਆਪਾਂ ਨੂੰ ਪਹਿਲੀ ਕੱਟੀ ਦੀ, ਤੇ ਇਹ ਕਿੰਨੀ ਕੁ ਉਮਰ ਦੀ ਆ ਤੇ ਆਪਾਂ ਰੇਟ ਕਿੰਨਾ ਕਰਦੇ ਆ ਇਹਦਾ?
ਹਾਂਜੀ ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਕੁ ਜੀ?
ਇਹਦੀ ਉਮਰ ਤਾਂ ਬਸ ਸਵਾ ਸਾਲ ਦੇ ਗੇੜ ਚ ਆ।
ਤੇ ਆਪਾਂ ਰੇਟ ਕੀ ਕਰਦੇ ਜੀ ਇਹਦਾ?
ਹਾਂਜੀ, ਰੇਟ ਦਾ 26,000 ਰੁਪਏ ਮੰਗਦੇ ਆ।
ਰੇਟ ਆਪਾਂ 26,000 ਆ। ਇੱਕ ਆਪਾਂ ਨੂੰ ਮੋਟੀ ਗੱਲ ਦੱਸ ਦਿਓ ਵੀ ਆਪਣੇ ਕਿੰਨੇ ਕੁ ਰੇਟ ਤੋਂ ਸਟਾਰਟ ਹੁੰਦੀਆਂ ਤੇ ਐਂਡ ਆਪਣੇ ਕੋਲੇ ਕਿੰਨੇ ਕੁ ਤੱਕ ਪਹੁੰਚ ਜਾਂਦੇ ਕੱਟੀਆਂ ਦੇ?
ਹਾਂਜੀ, ਸਟਾਰਟ ਵੀਰੇ 12 13 ਤੋਂ ਲਾ ਕੇ ਤੇ 40 42 ਤੱਕ ਪਹੁੰਚ ਜਾਂਦੇ ਆ।
ਹਾਂਜੀ। ਠੀਕ ਹੈ ਜੀ। ਬਾਕੀ 40 42 ਤੱਕ ਪਹੁੰਚ ਜਾਂਦੇ ਆਂਗੇ।
ਹਾਂਜੀ
ਤੇ ਉਦੋਂ ਗਾਂਹ ਦਿਖਾਉਣੇ ਆ। ਦੇਖੋ ਕੱਟੀ ਕਿੱਡੀ ਚੰਗੀ ਹੈਗੀ। ਤੇ ਇੱਕ ਵਾਰੀ ਤਾਂ ਬਾਬੇ ਦਾ ਆਪਾਂ ਰੇਟ ਹੀ ਦੇ ਦੇਵਾਂਗੇ ਤੇ ਬਾਕੀ ਤੁਸੀਂ ਕੁਆਲਿਟੀ ਤਾਂ ਦੇਖ ਹੀ ਸਕਦੇ ਹੋ ਹਨਾ, ਪੂਰੀ ਚੰਗੀ ਹੈਗੀ। ਥਣ ਥੁਣ ਵੀ ਪੂਰੇ ਆ ਵੀ ਪੂਰਾ ਪਰਖ ਕੇ ਬਾਬਾ ਪਸ਼ੂ ਲਿਆਉਂਦਾ ਆਪ ਤੇ ਫੇਰ ਉਹ ਕਰਦਾ ਹੈਗਾ। ਤੇ ਇਹਦਾ ਰੇਟ ਕਿੰਨਾ ਜੀ?
ਹਾਂਜੀ।
ਇਹਦਾ ਰੇਟ ਕਿੰਨਾ ਜੀ?
ਇਹਦਾ 16,000 ਰੁਪਿਆ।
ਇਹਦਾ 16,000 ਹੈਗਾ। ਤੇ ਇੱਕ ਆਹ ਅਗਲੀ ਦੇਖੋ ਹਨਾ, ਇਹ ਨੀਲੀ ਰਾਵੀ ਚ ਅੱਖਾਂ ਹੈਗੀਆਂ, ਨੀਲੀ ਰਾਵੀ ਹੈਗੀ ਪਿਓਰ। ਤੇ ਇਹਦਾ ਰੇਟ ਕੀ ਕਰਦੇ ਜੀ ਆਪਾਂ?
ਇਹਦਾ 22,000 ਰੁਪਿਆ ਕਰਦੇ ਆ ਜੀ।
ਇਹਦਾ 22,000 ਰੁਪਇਆ ਕਰਦੇ ਆ। ਤੇ ਇੱਕ ਆ ਹੋਰ ਦੇਖੋ ਇੱਧਰ ਵੀ ਖੜੀ ਹੈਗੀ ਹਨਾ। ਤੇ ਇਹਦਾ ਕੀ ਰੇਟ ਹੈ ਜੀ?
ਹਾਂਜੀ,
ਇਹਦਾ ਕੀ ਰੇਟ ਹੈ ਜੀ ਬਾਬਾ?
ਇਹਦਾ ਆਪਾਂ ਆਪਣੇ 16।
ਬਾਕੀ ਬਾਬਾ ਇੱਕ ਗੱਲ ਤੁਹਾਡੀਆਂ ਕੱਟੀਆਂ ਦੀ ਖਾਸੀਅਤ ਆ ਵੀ ਸਿੰਗ ਬਹੁਤ ਚੰਗੇ ਹੁੰਦੇ ਹੈਗੇ। ਮੈਂ ਦੇਖਿਆ ਵੀ ਗਾਂਹ ਜਾ ਕੇ ਪੂਰੇ ਚੰਗੇ ਬਣਨੇ ਹੈਗੇ ਤੇ ਪੂਰੇ ਜਿਵੇਂ ਕੁੰਡੇ ਸਿੰਗ ਬੰਨ ਗਏ, ਛੋਟੇ ਸਿੰਗ ਹੈਗੇ।
ਹਾਂਜੀ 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 ਹਾਂਜੀ।
ਤੇ ਇੱਕ ਉਹ ਛੋਟੀ ਦਾ ਕਿੰਨਾ ਜੀ? ਇਹਦਾ ਰੇਟ ਕਿੰਨਾ ਜੀ?
8,500 ਰੁਪਿਆ।
ਇਹਦਾ 8,500 ਆ। ਤੇ ਬਾਕੀ ਅੱਗੇ ਦਿਖਾਉਣੇ ਆ ਤੁਹਾਨੂੰ, ਬਹੁਤ ਜ਼ਿਆਦਾ ਕੱਟੀਆਂ ਹੋਈਆਂ।
ਹਾਂਜੀ
ਤੇ ਆਹ ਦੇਖੋ ਹਨਾ। ਤੇ ਬਾਬਾ ਕੋਈ ਚੰਗੇ ਕੱਟੇ ਕੁੱਟੇ ਵੀ ਹੁੰਦੇ ਕਿ ਨਹੀਂ ਹੁੰਦੇ ਕੱਟੇ?
ਹਾਂਜੀ, ਹੁੰਦੇ ਹੁੰਦੇ ਆ ਨੀਲੀ ਰਾਵੀ ਦਾ ਬੂਰਾ, ਮੋਹਰਾ, ਜੈਡ ਬਲੈਕ ਸਾਰੇ ਮਿਲਣਗੇ।
ਨੀਲੀ ਰਾਵੀ ਦਾ ਬੂਰਾ ਤੇ ਬੂਰੀ ਕੱਟੀ ਦੇ ਨਾ ਜੇ ਕੋਈ ਹੋਈ ਸਪੈਸ਼ਲ ਡਿਮਾਂਡ ਆਉਂਦੀ ਆ ਤਾਂ ਉਹ ਜ਼ਰੂਰ ਦੱਸਿਓ ਆਪਾਂ ਨੂੰ, ਠੀਕ ਹੈ?
ਹਾਂਜੀ, ਬੂਰੀਆਂ ਗੱਡੀਆਂ ਆਪਣੇ ਕੋਲ ਮਿਲ ਜਾਂਦੀਆਂ।
ਹਾਂ, ਤੇ ਬੂਰੀਆਂ ਕੱਟੀਆਂ ਵੀ ਜੇ ਕਿਸੇ ਨੇ ਲੈਣੀਆਂ ਤਾਂ ਬਾਬੇ ਨਾਲ ਕੰਟੈਕਟ ਕਰ ਲਿਓ। ਤੇ ਇਹਦਾ ਰੇਟ ਕਿੰਨਾ ਜੀ?
ਹਾਂਜੀ ਹਾਂਜੀ।
ਇਹਦਾ ਰੇਟ ਜੀ?
ਇਹਦਾ 11,000 ਰੁਪਿਆ।
ਇਹਦਾ 11,000 ਆ।
ਹਾਂਜੀ
ਤੇ ਬਾਕੀ ਆਹ ਦੇਖੋ ਤੁਹਾਨੂੰ ਦਿਖਾਉਣੇ ਆ ਹਨਾ ਪੂਰੀਆਂ ਸਾਰੀਆਂ। ਇੱਕ ਆ ਸਾਨੂੰ ਕਾਲੀ ਦਾ ਜ਼ਰੂਰ ਦੱਸਿਓ ਰੇਟ। ਇਹਦਾ ਕਿੰਨਾ ਰੇਟ ਹੈ ਜੀ?
ਹਾਂਜੀ।
ਇਹਦਾ ਰੇਟ ਕਿੰਨਾ ਜੀ?
14,000 ਰੁਪਿਆ।
ਇਹਦਾ 14,000 ਹੈਗਾ। ਤੇ ਬਾਕੀ ਬਾਬੇ ਨਾਲ ਕੰਟੈਕਟ ਕਰ ਲਓ।
ਹਾਂਜੀ।
ਇਸ ਟਾਈਮ ਹੈਗੀਆਂ 15 16 ਕੱਟੀਆਂ। ਤੇ ਬਾਬਾ ਕੰਟੈਕਟ ਨੰਬਰ ਦੱਸ ਦਿਓ ਆਪਣਾ।
98763 90717।
ਹਾਂਜੀ, ਇੱਕ ਵਾਰੀ ਹੋਰ ਦੱਸ ਦੇ।
98763 90717।
ਹਾਂਜੀ, ਠੀਕ ਹੈ, ਧੰਨਵਾਦ।